ਬੇਟੇ ਨੂੰ ਲਾ ਲਓ ਨਾਲ ਜੀ, ਬੇਟੇ ਨੂੰ ਲਾਓ ਨਾਲ। ਆਓ ਜੀ।
ਤੁਸੀਂ ਬੈਠੇ ਆਇਆ ਵੀ ਆਇਆ, ਬੈਠੋ ਯਾਰ, ਆਇਆ ਪਤਾ ਹੀ ਆਇਆ ਉਹ ਆਇਆ
ਦੂਰ ਕੱਟ ਦੋ ਜਰਾਬਾਂ ਕੱਢ ਆ ਲਾਈਏ ਹੁਣ।
ਪੈਰਾਂ ਨੂੰ ਨਹੀਂ ਲੱਗੇ, ਪੈਰਾਂ ਜ਼ਿਆਦਾ ਆ ਰਹੀਆਂ, ਲੱਤਾਂ ਜ਼ਿਆਦਾ ਆ ਰਹੀਆਂ। ਹੁਣ ਦੇਖੋ, ਪੈਰਾਂ ਨੂੰ
ਹਾਂਜੀ ਹੈਪੀ ਜੀ, ਕੀ ਕਹਿਣਾ ਚਾਹੋਗੇ, ਅੱਜ ਇੱਥੇ ਫਿਜ਼ੀਓਥੈਰੇਪੀ ਸੈਂਟਰ ਦਾ ਉਦਘਾਟਨ ਕੀਤਾ ਹੈ?
ਅੱਜ ਪਟਿਆਲੇ ਤੋਂ ਮਿਸਟਰ ਬਾਂਸਲ, ਜੋ ਕਿ ਟਰਾਈ ਕੈਂਪ ਤੋਂ ਫਿਜ਼ੀਓਥੈਰੇਪਿਸਟ ਦੇ ਮੁਤੱਲਕ ਆਪਣੀ ਇੱਥੇ ਸੇਵਾਵਾਂ ਅੱਜ ਤੋਂ ਸਟਾਰਟ ਕਰ ਰਹੇ ਨੇ ਆਰੀਆ ਨੈਣਾ ਧਰਮਸ਼ਾਲਾ ਦੇ ਵਿੱਚ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਅੱਜ ਅੱਜ ਕੱਲ੍ਹ ਸਿਹਤ ਸੰਬੰਧੀ, ਖਾਸ ਕਰਕੇ ਬਲੱਡ ਪ੍ਰਤੀ, ਹੋਰ ਆਪਣੇ ਇੰਟਰਨਲੀ ਕਾਫੀ ਸਮੱਸਿਆ ਰਹਿੰਦੀਆਂ ਨੇ। ਹੈਲਥ ਅਵੇਅਰਨੈਸ ਨੂੰ ਦੇਖਦੇ ਹੋਏ ਮਿਸਟਰ ਬਾਂਸਲ, ਜੋ ਕਿ ਪਟਿਆਲੇ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੇ ਇੱਥੇ ਆਪਣਾ ਸੈਂਟਰ ਖੋਲ੍ਹਣ ਦਾ ਫੈਸਲਾ ਕੀਤਾ। ਮੈਂ ਉਹਨਾਂ ਦੇ ਇੱਥੇ ਆਰੀਆ ਨੈਣਾ ਧਰਮਸ਼ਾਲਾ ਦੇ ਵਿੱਚ welcome ਕਰਦਾ ਅਤੇ ਉਮੀਦ ਕਰਦਾ ਕਿ ਲੋਕਾਂ ਦੀ ਬਿਹਤਰ ਸਿਹਤ ਸੁਵਿਧਾਵਾਂ ਨੂੰ ਇਹ ਪ੍ਰੋਵਾਈਡ ਕਰਨਗੇ ਤੇ ਲੋਕਾਂ ਵੱਲੋਂ ਸ- ਬਹੁਤ ਅੱਛਾ ਹੁੰਗਾਰਾ ਮਿਲੇਗਾ। ਮੈਂ ਇਹਨਾਂ ਲਈ ਸ਼ੁਭ ਕਾਮਨਾਵਾਂ ਪਰਮਾਤਮਾ ਅੱਗੇ ਪੇਸ਼ ਕਰਦਾ। Thank
ਨੈਣਾ ਧਰਮਸ਼ਾਲਾ ਵੱਲੋਂ ਸਾਨੂੰ ਇੱਥੇ ਆਉਣ ਲਈ ਬਹੁਤ ਵਧੀਆ ਢੰਗ ਨਾਲ ਬੁਲਾਇਆ ਗਿਆ ਹੈ, ਤਾਂ ਜੋ ਸਮਾਣਾ ਦੇ ਰੋਗੀਆਂ ਨੂੰ ਨਿਰੋਗ ਕੀਤਾ ਜਾਵੇ। ਇਹ ਉਪਰਾਲਾ ਨੈਣਾ ਧਰਮਸ਼ਾਲਾ ਨੂੰ ਜਾਏਗਾ। ਅਸੀਂ ਆਪਣੀ ਤਨੋਂ ਮਨੋਂ ਪੂਰੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ।
ਜਿਹੜੀ ਇਹ ਰੱਖੀ ਗਈ ਹੈ ਇਸ- ਇੱਥੇ ਤੁਸੀਂ ਇਹ ਮਸ਼ੀਨਾਂ ਰੱਖੀਆਂ ਨੇ, ਇਹਦੀ ਚਾਰਜਿੰਗ ਵਗੈਰਾ ਕੀ ਰੱਖੀ ਹੈਗੀ ਹੈ?
ਇਹ ਮਸ਼ੀਨਾਂ ਮੈਕਸਿਮਮ ਫ੍ਰੀ ਨੇ। ਸਿਰਫ ਇੱਕ ਪਹਿਲੀ ਵਾਰੀ ਆਉਣ ਤੇ ਸੌ ਰੁਪਏ ਦਾ ਇੱਕ ਕਾਰਡ ਬਣਾਇਆ ਜਾਊਗਾ ਤੇ ਤਿੰਨ ਚਾਰ ਮਹੀਨੇ ਅਸੀਂ ਇਹਨਾਂ ਮਸ਼ੀਨਾਂ ਤੇ ਫ੍ਰੀ ਸੇਵਾ ਦੇਵਾਂਗੇ। ਤੇ ਸਾਡੇ ਕੋਲੇ ਕੁਝ ਐਡਵਾਂਸ ਟੈਕਨੋਲੋਜੀ ਦੀਆਂ ਮਸ਼ੀਨਾਂ ਵੀ ਹੈਗੀਆਂ ਨੇ, ਜਿਨ੍ਹਾਂ ਤੇ ਜਿਸ ਵੀ ਕਿਸੇ ਰੋਗੀ ਨੂੰ ਲੋੜ ਪਊਗੀ ਤਾਂ ਉਹਦੇ ਚਾਰਜਿਸ ਅਸੀਂ ਜ਼ਰੂਰ ਲਵਾਂਗੇ, ਤਾਂ ਜੋ ਉਹਨਾਂ ਉਹਨਾਂ ਨਾਲ ਸਾਡਾ ਇਹ ਖਰਚਾ ਵੀ।
ਯਾਨੀ ਕਿ ਸੌ ਰੁਪਏ ਦਾ ਕਾਰਡ ਬਣਾ ਕੇ ਤੁਸੀਂ ਇੱਥੇ ਫਿਰ ਉਹ ਇੱਥੇ ਆਪਣੀ ਤੁਹਾਡੀਆਂ ਸੇਵਾਵਾਂ ਲੈ ਸਕਦਾ।
ਜੀ।
ਠੀਕ।